ਦੋਸਤੋ, RSA ਮਤਲਬ ਰੋਡ ਸਾਈਡ ਅਸਿਸਟੈਂਸ ਇੱਕ ਅਜਿਹੀ ਸਰਵਿਸ ਆ, ਵਹੀਕਲ ਦੇ ਨਾਲ ਰੋਡ ਉੱਪਰ ਕੋਈ ਵੀ ਘਟਨਾ ਵਾਪਰ ਜਾਵੇ, ਉਸ ਸਮੇਂ ਇਹ ਸਾਨੂੰ ਸਹਾਇਤਾ ਪ੍ਰਦਾਨ ਕਰਦੀ ਹੈ। ਜਿਵੇਂ ਵਹੀਕਲ ਦਾ ਐਕਸੀਡੈਂਟ ਹੋ ਜਾਵੇ, ਕੋਈ ਮਕੈਨੀਕਲ ਫੇਲਰ ਹੋ ਜੇ, ਕੋਈ ਇਲੈਕਟ੍ਰੀਕਲ ਪ੍ਰੋਬਲਮ ਆ ਜੇ, ਜਾਂ ਫਿਰ ਟਾਇਰ ਪੈਂਚਰ ਹੋ ਜੇ, ਜਾਂ ਟਾਇਰ ਫਟ ਜੇ, ਜਾਂ ਫਿਰ ਵਹੀਕਲ ਦੇ ਵਿੱਚੋਂ ਫਿਊਲ ਮੁੱਕ ਜੇ, ਜਾਂ ਫਿਰ ਕੋਈ ਵਹੀਕਲ ਲੌਕ ਹੋ ਜੇ, ਉਸ ਸਮੇਂ ਇਹ ਸਾਨੂੰ ਸਹਾਇਤਾ ਪ੍ਰਦਾਨ ਕਰਦੀ ਹੈ। ਇਸ ਦੀ ਸਭ ਤੋਂ ਚੰਗੀ ਗੱਲ ਇਹ ਹੈ ਕਿ ਇਹ ਪੂਰੇ ਭਾਰਤ ਦੇ ਵਿੱਚ ਇਸ ਦੀ ਸਰਵਿਸ ਦਿੱਤੀ ਜਾਂਦੀ ਹੈ। 24 ਘੰਟੇ 7 ਦਿਨ ਇਸ ਕੰਪਨੀ ਦੁਆਰਾ ਸੜਕ ਉੱਪਰ ਸਹਾਇਤਾ ਪ੍ਰਦਾਨ ਕੀਤੀ ਜਾਂਦੀ ਹੈ। ਐਕਸੀਡੈਂਟ ਹੋਣ ਤੋਂ ਬਾਅਦ ਇੱਕ ਟੋਲ ਫ੍ਰੀ ਨੰਬਰ ਤੇ ਕਾਲ ਕਰਨੀ ਪੈਂਦੀ ਹੈ। ਉਸ ਤੋਂ ਬਾਅਦ ਇਹ ਆਪਣੀ ਗੱਡੀ ਟੋ ਕਰਕੇ ਨੇੜੇ ਦੀ ਡੀਲਰਸ਼ਿਪ ਦੇ ਵਿੱਚ ਪਹੁੰਚਦਾ ਕਰ ਦਿੰਦੇ ਨੇ, ਜੋ ਕਿ ਬਿਲਕੁਲ ਫ੍ਰੀ ਆਫ ਕਾਸਟ ਹੁੰਦੀ ਹੈ। ਟਾਇਰ ਪੈਂਚਰ ਹੋਣ ਦੀ ਸੂਰਤ ਵਿੱਚ ਇਹ ਆਪਾਂ ਨੂੰ ਸਟਿੱਪਣੀ ਚੇਂਜ ਅਤੇ ਟਾਇਰ ਪੈਂਚਰ ਵਰਗੀਆਂ ਸਹੂਲਤਾਂ ਵੀ ਪ੍ਰਦਾਨ ਕਰਦੇ ਨੇ। ਫਿਊਲ ਖਤਮ ਹੋਣ ਦੀ ਸੂਰਤ ਵਿੱਚ ਇਹ ਆਪਾਂ ਨੂੰ ਰੋਡ ਦੇ ਉੱਪਰ ਫਿਊਲ ਦੀ ਸਰਵਿਸ ਵੀ ਦੇ ਦਿੰਦੇ ਨੇ। ਸਰਵਿਸ ਲੈਣ ਦੇ ਲਈ ਤੁਸੀਂ ਇਸ ਨੂੰ ਆਪਣੇ ਇੰਸ਼ੋਰੈਂਸ ਦੇ ਵਿੱਚ ਵੀ ਐਡ ਔਨ ਕਰ ਸਕਦੇ ਹੋ ਤੇ ਜਾਂ ਫਿਰ ਸਿੱਧਾ ਡੀਲਰਸ਼ਿਪ ਦੇ ਵਿੱਚੋਂ ਵੀ ਇਸ ਨੂੰ ਪਰਚੇਜ਼ ਕਰ ਸਕਦੇ ਹੋ, ਜਿਸ ਦੀ ਕੀਮਤ 1000 ਤੋਂ ਲੈ ਕੇ 1500 ਤੱਕ ਲਗਭਗ 1 ਸਾਲ ਦੇ ਲਈ ਹੁੰਦੀ ਹੈ ਤੇ ਇਹ ਸਰਵਿਸ 365 ਦਿਨ ਤੁਹਾਨੂੰ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਾਈ ਜਾਂਦੀ ਹੈ। ਦੋਸਤੋ, ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ।